ਬਾਕਵਰ ਦੇ ਦਾ ਉਹਨੂੰ।
ਮੁੰਦਰੀ ਦਾ ਕਿੱਥੇ ਭਲਾ ਲਿਆ ਮੁੰਦਰੀ ਦਾ?
ਲੜਨਾ ਭਰਾਵਾ, ਖੜ ਜਾ ਇੱਕ ਮਿੰਟ, ਮੁੰਡਾ ਆਇਆ। ਇੱਕ ਮੈਚ ਤਾਂ ਆਪਣੇ ਕੋਲੇ ਰੱਖੋ, ਆਪਣੇ ਪਿੰਡ ਵਾਲਿਆਂ ਦੇ ਐਂਟਰੀ ਤੇ ਤਾਂ ਕਮੈਂਟਰੀ ਕਰ ਦਾਂਗੇ। ਵੀ ਇਹ ਆ
ਕਰਨਗੇ ਉਦੋਂ ਵੇਖੀ ਚੱਲੀ।
ਪਰ ਡਾਕਟਰ ਬੇਅੰਤ
ਵੀ ਐਨ ਲਾ ਤੇ ਨਾਲ ਕੌਣ
ਡਾਕਟਰ ਸਾਹਿਬ ਦੇ ਲੜਕੇ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ ਜੀ। ਜਗਨੰਦਰ ਸਿੰਘ ਕੈਨੇਡਾ, ਜਲੰਧਰ ਸਿੰਘ ਆਸਟ੍ਰੇਲੀਆ, ਇੱਕੀ ਹਜ਼ਾਰ ਰੁਪਇਆ ਦੀ ਨਗਦ ਰਾਸ਼ੀ ਸਾਡੀ ਕਮੇਟੀ ਨੂੰ ਇਹਨਾਂ ਨੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਕਰਦੇ ਸੀ ਇਹਨਾਂ ਦਾ।
ਉਹ ਐਨ ਧੂਤਰ ਜੀ ਨੂੰ ਉਧਰ ਤੇ ਟੱਪ ਜਾ।
ਮੁੰਦਰੀ ਆਸਟ੍ਰੇਲੀਆ, ਇਹ ਸਰਦਾਰ ਸਵਰਗਵਾਸੀ ਨਿਰਮਲ ਸਿੰਘ ਦੇ ਬੇਟਾ ਨੇ। ਇਹਨਾਂ ਨੂੰ ਸਾਡੇ ਕਮੇਟੀ ਨੂੰ ਸੈਕਿੰਡ ਪ੍ਰਾਈਜ਼ ਇਹਨਾਂ ਦਾ ਹੁੰਦਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਸੀ ਜੀ। ਮੁੰਦਰੀ ਆਸਟ੍ਰੇਲੀਆ। ਅਮਰੀਕ ਬਾਈ ਨੈਟ ਕਸਨੇ ਮਾੜੇ ਜਿਹੇ ਆਈ ਗਰਾਊਂਡ 'ਚ ਯਾਰ। ਬਾਈ ਸੁਖਦੇਵ, ਬਾਈ ਸੁਖਦੇਵ ਕਿੱਥੇ ਆ ਚਾਚਾ? ਜਿੱਥੇ ਵੀ ਉਹ ਆਵਾਜ਼ ਸੁਣਦਾ ਛੇਤੀ ਤੋਂ ਛੇਤੀ ਸਟੇਜ ਕੋਲੇ ਪਹੁੰਚੇ। ਹਰਜਿੰਦਰ ਸਿੰਘ ਕੈਨੇਡਾ, ਉਹਨਾਂ ਦੇ ਦਾਦਾ ਜੀ ਸਰਦਾਰ ਜਗਦੇਵ ਸਿੰਘ ਬਰਾੜ ਉਹਨਾਂ ਨੂੰ ਸਨਮਾਨ ਚਿੰਨ੍ਹ ਨਹੀਂ, ਉਹਨਾਂ ਨੂੰ ਸਾਡੀ ਕਮੇਟੀ ਵੱਲੋਂ ਵੱਲ- ਨੂੰ ਇਕੱਤੀ ਹਜ਼ਾਰ ਰੁਪਇਆ ਦਿੱਤਾ ਗਿਆ ਜੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹਰਜਿੰਦਰ ਕੈਨੇਡਾ, ਇਹ ਸਰਦਾਰ ਕੁਲਦੀਪ ਸਿੰਘ ਦੇ ਬੇਟਾ ਨੇ ਹਰਜਿੰਦਰ ਕੈਨੇਡਾ ਕੀਪੇ ਦੇ।
ਆ ਵੀ ਗਿਆ ਓਏ।
ਇਕਬਾਲ ਸਿੰਘ ਜੀ, ਮਨਜਿੰਦਰ ਕੈਨੇਡਾ, ਉਹਨਾਂ ਦੇ ਫਾਦਰ ਨੇ ਇਕਬਾਲ ਸਿੰਘ, ਸਾਡੇ ਵਾਲੀਬਾਲ ਖਿਡਾਰੀ ਹੈ ਜੀ। ਇਕਤਾਲੀ ਸੌ ਰੁਪਏ ਉਹਨਾਂ ਨੇ ਸਾਡੀ ਕਮੇਟੀ ਨੂੰ ਨਗਦ ਰਾਸ਼ੀ ਨਾਲ ਸਹਿਯੋਗ ਦਿੱਤਾ ਜੀ। ਬਹੁਤ ਬਹੁਤ ਧੰਨਵਾਦ।
ਕੱਕੂ ਬੰਦਾ ਭੱਜੀ ਜਾਂਦਾ।
ਚੱਲ ਮਣੀ ਕੈਨੇਡਾ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਗੁਰਮੀਤ ਸਿੰਘ ਦੂਹੇ ਵਾਲਾ
ਆਹਾ।
ਮੈਂ ਕਿਹਾ ਸੀ ਉਹਨੂੰ ਜਮਾ ਮੌਕੇ ਤੇ ਕੱਢ ਕੇ
ਤੇ ਬਾਈ ਸਾਡਾ ਜਗਮੋਹਨ ਬੱਲਮਗੜ੍ਹ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਨੂੰ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਮਣੀ ਕੈਨੇਡਾ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਗੁਰਮੀਤ ਸਿੰਘ ਦੂਹੇ ਵਾਲੇ ਤੋਂ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਉਹ ਆਹ ਛੋਟਾ ਜਿਹਾ ਉੱਡਦੀ ਓਏ।
ਬਾਈ ਸਤਿਕਾਰ ਕਮੇਟੀ ਪਿੰਡ ਸੰਗੂਧੋਣ, ਸਤਿਕਾਰ ਕਮੇਟੀ ਗੁਰਪਿੰਦਰ ਕਾਲਾ ਕੱਕੂ, ਆਓ ਬਾਈ ਆਪਣਾ ਸਨਮਾਨ ਚਿੰਨ੍ਹ ਲਓ। ਸਤਿਕਾਰ ਕਮੇਟੀ ਪਿੰਡ ਸੰਗੂਧੋਣ, ਇਹ ਮੁੰਡੇ ਬਾਈ ਸਤਨਾਮ ਸਿੰਘ ਧਾਰੀਵਾਲ ਜੀ, ਇਹਨਾਂ ਵੱਲੋਂ ਸਾਡੀ ਵਾਲੀਬਾਲ ਕਮੇਟੀ ਨੂੰ ਫਸਟ ਪ੍ਰਾਈਜ਼ ਹੁੰਦਾ ਜੀ ਹਰ ਸਾਲ। ਸਰਦਾਰ ਕੁਲਵੀਰ ਸਿੰਘ ਕੀਰਾ ਮੈਂਬਰ ਜੀ, ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਾਉਂਦੇ ਹਾਂ ਅਸੀਂ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਇਹਨਾਂ ਦਾ ਸਹਿਯੋਗ ਸਾਨੂੰ ਬਹੁਤ ਹੁੰਦਾ ਜੀ।
ਆਈ ਜਾਂਦਾ।
ਹਰ ਸਾਲ ਫਸਟ ਪ੍ਰਾਈਜ਼ ਇਹਨਾਂ ਦਾ ਹੁੰਦਾ ਤੇ ਹੋਰ ਵੀ ਸਾਨੂੰ ਲੰਗਰ ਵਾਸਤੇ ਵੀ ਤੇ ਸਾਰੇ ਵਾਸਤੇ ਸੇਵਾ ਵੱਧ ਤੋਂ ਵੱਧ ਪਾਉਂਦੇ ਆ ਜੀ। ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਾਉਂਦੇ ਆ। ਬਹੁਤ ਬਹੁਤ ਧੰਨਵਾਦ ਜੀ ਸਤਨਾਮ ਸਿੰਘ ਧਾਰੀਵਾਲ ਦਾ ਸਾਹਿਬ ਦਾ ਜੀ। ਸਤਿਕਾਰ ਕਮੇਟੀ ਬਾਈ ਜੀ, ਸਾਰੀ ਸਤਿਕਾਰ ਕਮੇਟੀ ਆਓ ਬਾਈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਬਾਈ ਜੀ। ਇਹ ਮੁੰਡੇ ਗੁਰੂ ਸਾਹਿਬ ਦੀ ਸੇਵਾ ਕਰਦੇ ਆ ਜੀ। ਜਿਸ ਘਰੇ ਮਹਾਰਾਜ ਪ੍ਰਕਾਸ਼ ਹੋਣਾ ਹੁੰਦਾ, ਉੱਥੇ ਤੱਕ ਰੋਜ਼ਾਨਾ ਇਹ ਸਫਾਈ ਕਰਦੇ ਆ, ਸਵੇਰੇ ਕਲੀ ਪਾਉਂਦੇ ਆ, ਫੁੱਲ ਵਗੈਰਾ ਬਣਾਉਂਦੇ ਆ ਜੀ।
ਜਾ ਕੱਕੂ
ਆਪਣੇ ਗਰਾਊਂਡ ਦੇ ਵਿੱਚ ਹੀ ਫੁੱਲ ਇਹਨਾਂ ਨੇ ਬਣਾਏ ਆ। ਬਹੁਤ ਵਧੀਆ ਉਪਰਾਲਾ ਮੁੰਡਿਆਂ ਦਾ, ਬਹੁਤ ਵਧੀਆ ਅਗਾਂਹ ਵਧੂ ਸੋਚ ਹੈ ਜੀ। ਪਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ।
ਨਾ YouTube ਤੇ ਘੈਂਟ ਆ।
ਨਵਦੀਪ ਬਾਈ ਥਾਂਦੇ ਵਾਲੇ ਤੋਂ ਬਾਈ ਜਗਨੰਦਨ ਆਸਟ੍ਰੇਲੀਆ ਵੱਲੋਂ ਇਹਨਾਂ ਨੂੰ ਸਨਮਾਨ ਚਿੰਨ੍ਹ ਜੀ। ਥਾਂਦੇ ਵਾਲੇ ਤੋਂ ਮੁੰਡੇ ਜਗਨੰਦਨ, ਖੁਸ਼ਾ, ਗੋਪੀ ਬਾਈ ਜੀ ਆਇਓ, ਸਨਮਾਨ ਚਿੰਨ੍ਹ ਲੈ ਕੇ ਜਾਓ ਆਪਣਾ। ਜਗਨੰਦਨ ਆਸਟ੍ਰੇਲੀਆ ਵੱਲੋਂ ਤੁਹਾਨੂੰ ਸਨਮਾਨ ਚਿੰਨ੍ਹ ਦਿੱਤਾ ਜਾਂਦਾ ਜੀ।
ਆ ਰੱਖ ਯਾਰ ਉੱਥੇ ਫੜਾ ਕੇ ਆ।
ਉਹ ਚੱਕ, ਉਹ ਫੜ,
ਉਹ ਦੋ ਮਿੰਟ ਕਰੀਏ ਇੱਧਰ।
ਖੁਸ਼ੇ ਆ ਯਾਰ, ਆ ਬਾਈ
ਉਹ ਚਲਾ ਦਿਓ ਮੈਚ।
ਵਿਸਾ ਉਹਦੇ ਵਿੱਚ ਪਈਆਂ ਵਿਸਾ। ਖੁਸ਼ਪ੍ਰੀਤ ਥਾਂਦੇ ਵਾਲਾ ਬਾਈ ਜੀ, ਖੁਸ਼ਪ੍ਰੀਤ ਥਾਂਦੇ ਵਾਲਾ, ਖੁਸ਼ੀ
ਨਾ ਜਮਾ ਨਹੀਂ
ਖੁਸ਼ੀ
ਆ ਲਾ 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 ਲਾ।
ਆ ਆ ਜਾ। ਚਾਚਾ ਸੁਖਦੇਵ ਆਓ ਥੱਲੇ ਆਓ ਜੀ ਸਟੇਜ ਤੇ, ਇੱਧਰ ਆਓ, ਇੱਥੋਂ ਦੀ ਆ ਜਾਓ, ਥੱਲੇ ਆ ਜਾਓ, ਥੱਲੇ ਦੀ। ਹਾਂ ਚਾਚਾ ਲਵਪ੍ਰੀਤ ਕੈਨੇਡਾ, ਉਹਨਾਂ ਦੇ ਫਾਦਰ ਸਾਹਿਬ ਆਪ ਦਾ ਸਨਮਾਨ ਚਿੰਨ੍ਹ ਲੈਣ ਜੀ। ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਸਾਡੀ ਵਾਲੀਬਾਲ ਕਮੇਟੀ ਨੂੰ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਚਾਚਾ ਸੁਖਦੇਵ ਜੀ, ਇਹਨਾਂ ਦੇ ਬੇਟਾ ਕੈਨੇਡਾ, ਉਹਨਾਂ ਦਾ ਸਾਨੂੰ ਹਰ ਸਾਲ ਬਹੁਤ ਵੱਡਾ ਸਹਿਯੋਗ ਹੁੰਦਾ ਹੈ ਮੁੰਡੇ ਦਾ ਜੀ। ਥਾਂਦਾ ਖੁਸ਼ ਆ ਬਾਈ ਜੀ।
ਜਮਾ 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 ਬਾਬੇ ਨੇ ਫੜਾ ਦੇ।
ਕਿਹੜਾ? ਠੀਕ ਹੈ।
ਹੈਲੋ।
ਬੱਬੂ ਮਾਨ,
ਨਹੀਂ ਨਹੀਂ, ਗੇਮ ਤਾਂ ਕੋਈ ਨਹੀਂ।
ਬੱਬੂ ਮਾਨ ਸੇ ਲਿਆ ਤੋਂ ਜੀ।
Hello hello hello.
ਚੱਲ ਪਿਆ ਮੈਚ।
Harjinder Canada ਵੱਲੋਂ ਬੱਬੂ ਮਾਨ ਸਾਡੇ ਭਾਂਜਾ ਪਿੰਡ ਦਾ ਸਾਡੇ ਦਾ ਤੇ ਸਾਡਾ ਮਿੱਤਰ ਵੀ ਹੈ। ਬੱਬੂ ਸਹੇਲੇ ਵਾਲੇ ਤੋਂ ਬੱਬੂ ਸਿੰਘ ਮਾਨ ਹਰਜਿੰਦਰ ਕੈਨੇਡਾ ਵੱਲੋਂ ਤੇ ਉਸਦੇ ਪਰਿਵਾਰ ਵੱਲੋਂ ਇਹਨਾਂ ਸਨਮਾਨ ਚਿੰਨ੍ਹ ਦਿੱਤਾ ਜਾਂਦਾ ਜੀ। ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਬਾਈ ਦਾ।
ਉਹ ਬੂਟੇ ਨੂੰ ਕਹ ਪੁੱਛ ਮੈਚ ਚਲਾ ਦੇ ਉਹਨੂੰ ਮੈਚ ਆ ਚੱਲੀ ਜਾਂਦਾ ਯਾਰ ਭਰਾਵਾ, ਸਰਵਿਸ ਕਰੀ ਜਾਂਦਾ।
ਚੱਲਣਾ ਹਜੇ ਕੋਈ ਨਹੀਂ ਚੱਲਿਆ। ਨਹੀਂ ਨਹੀਂ, ਚੱਲਣਾ ਉਹੀ ਲਾਈ।
ਚੱਲਿਆ ਵੀਰੇ, ਚੱਲਿਆ ਨੰਬਰ
ਚੱਲਣਾ ਹਜੇ ਯਾਰ,
ਬਾਈ ਜੀ ਠੰਡੇ ਵਾਲੀਏ ਖੁਸ਼ੀ ਆ ਜਾਓ ਯਾਰ, ਕਿੱਥੇ ਆਉਣਾ ਤੂੰ? ਉਹ ਤੂੰ ਨਾ ਇਹ ਕਮਾਲ ਦੀ ਨਾ। ਹੈਲੋ ਸ਼ੈਂਪੂ ਬਾਗੀ ਬਾਈ ਸਾਡਾ ਦਿਲਬਾਗ ਤੇ ਸ਼ੈਂਪੂ ਬਾਈ ਜੀ ਸਟੇਜ ਕੋਲ ਪਹੁੰਚੋ।
ਲੈ ਵੀ ਚਲਾਓ ਜੀ ਮੈਚ ਇੱਧਰਲੇ ਪਾਸੇ, ਮਾਨ ਸਨਮਾਨ ਵੀ ਜਿਹੜੇ।
ਡਾਕਟਰ ਪ੍ਰਗਟ, ਇਹ ਵੀ ਬਾਈ ਡਾਕਟਰ ਪ੍ਰਗਟ ਜੇ ਆਵਾਜ਼ ਨਹੀਂ ਸੁਣਦਾ ਤਾਂ ਸਾਡੇ ਕੋਲੇ ਪਹੁੰਚੇ, ਸਟੇਜ ਤੇ ਪਹੁੰਚ ਕਰੇ।
ਲੈ ਵੀ ਚੱਲ ਗਿਆ ਮੈਚ ਬਈ ਇੱਧਰ ਤਿੰਨ ਨੰਬਰ ਗਰਾਊਂਡ ਦਾ ਵੀ ਚੱਲੀ ਜਾਂਦਾ ਮੈਚ। ਲੈ ਵੀ ਇਸ ਤੋਂ ਉੱਪਰਲੇ ਮੈਚ ਤਿੰਨੇ ਮੈਚ ਬੋਲਦੇ ਸੂਰਜ, ਇੱਕ ਤਾਂ ਬੋਲਦੇ ਥਰਾਜ ਵਾਲਾ ਭਲਵਾਨ ਤੋਂ।
ਬਾਈ ਜੀ ਟਾਂਡੇ ਵਾਲੇ ਤੋਂ ਖੁਸ਼ਾ ਬਾਈ ਜੀ ਜਗਨੰਦਨ ਵੱਲੋਂ ਇਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਜਾਂਦਾ ਥਾਂਦੇ ਵਾਲੇ ਤੋਂ ਵੀਰ।
ਹੈਲੋ। ਇਸ ਤੋਂ ਬਾਅਦ ਇੱਕ ਨੰਬਰ ਗਰਾਊਂਡ ਤੇ ਥਰਾਜ ਵਾਲੀ ਦੀ ਏ ਟੀਮ ਤੇ ਸਗਰਾਣਾ, ਇਹਨਾਂ ਟੀਮਾਂ ਦਾ ਮੈਚ ਹੈ ਵੀਰੇ। ਸਗਰਾਣਾ ਤੇ ਥਰਾਜ ਵਾਲਾ ਏ, ਇਹਨਾਂ ਟੀਮਾਂ ਦੇ ਖਿਡਾਰੀ ਜਿਹੜੇ ਮੁੰਡੇ ਤਿਆਰ ਬਰ ਤਿਆਰ ਰਹਿਣਗੇ। ਆਹ ਵੀ ਮੈਚ ਕਹਿੰਦੇ ਬਹੁਤ ਸੋਹਣਾ ਜਿਹੜਾ ਖੇਡਿਆ ਜਾਣਾ ਖੇਡ ਦੇ ਗਰਾਊਂਡ ਦੇ ਅੰਦਰ।
ਹੈਲੋ ਹੈਲੋ ਬਾਈ ਜੀ, ਸਾਡੀ ਕਮੇਟੀ ਵੱਲੋਂ ਸਾਡੀ ਕਮੇਟੀ ਵੱਲੋਂ ਬਾਈ ਸਤਨਾਮ ਸਿੰਘ ਨੂੰ ਇਹਨਾਂ ਦੇ ਸਹਿਯੋਗ ਦੇਣ ਤੇ ਹਰ ਸਾਲ ਸਾਡੀ ਕਮੇਟੀ ਵੱਲੋਂ ਇਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਜਾਂਦਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਆ ਜਾਓ ਬਾਈ ਜੀ, ਆ ਜਾਓ ਕਰਾਂ, ਆ ਜਾਓ, ਆ ਜਾਓ, ਆ ਜਾਓ ਅੰਕਲ, ਆ ਜਾਓ ਉੱਪਰ ਆ ਜਾਓ। ਹਾਂਜੀ ਬਾਈ ਜੀ, ਹੁਣ ਕਰੋ ਅਨਾਉਂਸ, ਕੀ ਕਰਨਾ ਬਾਈ?
ਲੈ ਵੀ ਇਧਰਲੇ ਪਾਸੇ ਹੁਣ ਮਾਨ ਸਨਮਾਨ ਵੀ ਕਹਿੰਦੇ ਜ਼ਰੂਰੀ ਨੇ ਤੇ ਮੈਚ ਵੀ ਕਹਿੰਦੇ ਬਹੁਤ ਜ਼ਰੂਰੀ ਨੇ। ਚਲਾਈਏ ਜੀ ਮੈਚ।
ਉਧਰ ਵੀ ਚੱਲ ਗਿਆ ਵੀ।
ਉਧਰਲੇ ਪਾਸੇ ਭਰਾ ਸਾਡਾ ਗੁਰਪ੍ਰੀਤ ਗੋਪੀ ਵਾਲੇ ਪਿੰਡ ਤੋਂ, ਉਸ ਵੀਰ ਦੇ ਵੱਲੋਂ ਜਿਹੜਾ ਕੱਪ ਦੇ ਨਾਲ ਵਿਸ਼ੇਸ਼ ਤੌਰ ਤੇ ਕੀਤਾ ਜਾਣਾ, ਵੱਡਾ ਧੰਨਵਾਦ ਹੈ। ਵੱਡੀ ਜਿਹੜੀ ਕਹਿੰਦੇ ਮੁਬਾਰਕਬਾਦ ਆ ਭਰਾ ਸਾਡੇ ਗੋਪੀ ਨੂੰ। ਮੇਲਾ ਵੀ ਕਹਿੰਦੇ ਸਾਡੇ ਨੇ ਜਿਹੜਾ ਝਬੇਲੜ ਦੀ ਧਰਤੀ ਤੇ ਕਰਵਾਇਆ ਤੇ ਗੱਲਾਂ ਬਾਤਾਂ ਕਦੇ ਲੱਗੀਆਂ ਨੇ ਟਿਕਾਣੇ। ਅੱਜ ਕਦੇ ਧਰਤੀ ਸੰਗੂਧੋਣ ਦੀ ਸ੍ਰੀ ਮੁਕਤਸਰ ਸਾਹਿਬ ਦੀਆਂ ਕਦੇ ਗੱਲਾਂ ਬਾਤਾਂ ਨੇ ਬਹੁਤ। ਲੈ ਵੀ ਮੈਚ ਬਾਈ ਚੱਲੀ ਜਾਂਦੇ ਜੀ ਆਪਣੇ ਕੋਲ ਚੜੇਵਾਨ ਤੇ ਰੂੜੇ ਵਾਲੀ ਇੱਕ ਨੰਬਰ ਗਰਾਊਂਡ 'ਚ, ਦੋ ਨੰਬਰ ਗਰਾਊਂਡ 'ਚ ਵੀਰੇ ਚੌਣਾ ਤੇ ਖਾਰੇ ਦੀ ਬੀ ਟੀਮ ਦਾ ਮੈਚ ਹੈ। ਤਿੰਨ ਨੰਬਰ ਗਰਾਊਂਡ 'ਚ ਵੀਰੇ ਥਾਂਦੇ ਵਾਲੇ ਦੀ ਬੀ ਟੀਮ ਤੇ ਹਰੀਕੇ ਕਲਾ ਏ ਆ ਚੱਲੀ ਜਾਂਦਾ ਮੈਚ। ਠੀਕ ਹੈ ਜੀ। ਤੇ ਹਰੀਕੇ
ਆਹ ਤਾਂ ਪਤਾ ਨਹੀਂ ਦੱਸਦਾ
ਸੈਂਟਰ ਹੈ ਨਾ।
ਤੁਸੀਂ ਬਾਕੀ ਬਾਕੀ ਸਾਰਾ ਕੁਝ ਛੱਡੋ ਤੁਸੀਂ।
ਲੈ ਵੀ ਇਸ ਤੋਂ ਬਾਅਦ ਵੀਰੇ ਟੀਮਾਂ ਹੋ ਜੀ ਗਰਾਊਂਡ ਦੇ ਨੇੜੇ, ਸਗਰਾਣਾ ਤੇ ਥਰਾਜ ਵਾਲਾ ਏ ਇੱਕ ਨੰਬਰ ਗਰਾਊਂਡ 'ਚ, ਦੋ ਨੰਬਰ ਗਰਾਊਂਡ 'ਚ ਚੰਨੂ ਦੀ ਏ ਟੀਮ ਤੇ ਕੇਰੀਆ ਦਾ ਮੈਚ ਹੋਣਾ ਜੀ ਇਸ ਤੋਂ ਬਾਅਦ ਦੋ ਨੰਬਰ ਗਰਾਊਂਡ 'ਚ।
ਸਹੀ ਆ।
ਮੈਂ ਕਿਹਾ ਸਾਲਿਆ ਹੈ ਹੀ ਨਹੀਂ ਇਹ, ਇਹਨਾਂ ਨੇ ਭਰ ਲੈਣਾ ਅਜੇ। ਜਿਵੇਂ ਜਿਵੇਂ ਗਾਂਹ ਵਾਲੇ ਆਉਣਗੇ, ਉਹਨਾਂ ਨੇ ਐ ਨਹੀਂ ਕਹਿਣਾ ਕੱਢ ਲਗੇ ਪੰਪ ਕਹਿਣ ਪੰਪ ਕਿੱਥੇ ਆ।
ਉਹ ਜਾਂਦਾ ਰਹੇ ਬਸ ਭਰਾਵਾ।
ਮੇਰੇ ਸਾਲੇ ਭਰੀ ਭਰਾਈ ਕੱਢ ਦਿੰਦੇ ਆ।
ਨਾਲ ਹੀ ਅਮਰੀਕ ਭਰਾ ਸਾਡਾ ਇਧਰਲੇ ਪਾਸੇ ਸਟੇਜ ਤੇ ਆ ਕੇ ਮਿਲ ਜੀ ਸਾਨੂੰ ਅਮਰੀਕ ਬਟੂਹਾ। ਮੈਂ ਬੇਨਤੀ ਕਰਦਾ ਵੀਰ ਨੂੰ।
ਪਤਾ ਨਹੀਂ ਜਵਾਬ ਨਹੀਂ ਜਾਂਦੇ ਮਾਰ।
ਹੈਪੀ ਬਰਥਡੇ ਬਾਈ, ਹੈਪੀ ਬਰਥਡੇ। ਪਾਰਟੀ ਅੱਜ ਕੇਕ ਕਿਹਨੂੰ?
ਹਰੀ ਕਿੱਥੇ ਖੜ ਗਿਆ?
ਇਕੱਠ ਦਾ ਵੇਖ ਕੇ ਮੇਰੇ ਸਾਲੇ ਮੁੱਕਰ ਜਾਂਦੇ। ਇਕੱਠ ਦਾ ਵੇਖ।
ਲੈ ਵੀ ਬਈ ਟੀਮਾਂ ਦੇ ਖਿਡਾਰੀਆਂ ਨੂੰ ਬਸ ਪੰਜ ਸੱਤ ਮਿੰਟ ਦੀ ਕਾਲ ਹੈ ਜੀ, ਉਸ ਤੋਂ ਬਾਅਦ ਕੋਈ ਵੀ ਟੀਮ ਜਿਹੜੀ ਐਂਟਰ ਨਹੀਂ ਹੋਣੀ। ਲਾਸਟ ਜਿਹੜੀ
ਤਾਂ ਇੰਨਾ ਭੱਠਾ ਮੈਚ ਬਕਾਰ ਤੋਂ ਪੁੱਛ ਉੱਥੇ ਖੇਡਦੇ ਤੇ ਇੱਥੇ ਮੈਂ ਵੀ ਗਿਆ ਭਰਾ, ਫੁੱਲ ਆਇਆ ਜਮਾ ਇਹਦੇ ਤੇ ਬਾਲ ਪਾ ਲੱਗ ਪਿਆ, ਇਹਦਾ ਉਹਦੇ ਕੋਈ ਕੋਈ ਧੱਕਾ ਨਹੀਂ ਖੜਾ ਇਹ ਤੇ ਜਮਾ ਫੁੱਲ ਰੌਲਾ ਪੈ ਗਿਆ ਤੇ ਜਮਾ ਅੱਗੇ ਢੱਗਰ ਲੱਗੇ ਤੇ ਚੱਕ ਦੇ ਨਾਲ ਹੀ ਸੁੱਟੀ ਨੈਟ ਦੇ ਅੰਡਰ ਹੈਂਡ ਅੰਡਰ ਕੈਂਚੀ ਮਾਰੀ ਸਰਕਾਰ ਹਨਾ ਕਿ ਅੰਡਰ ਹੈਂਡ ਸੀ ਅੰਡਰ ਹੈਂਡ ਸੀ ਤੇ ਜਮਾ ਥੱਲੋਂ ਚੱਕ ਦੀ ਉਹ ਨੈਟ ਦੇ ਨਾਲ। ਹਾਂ, ਇਹਨੇ ਭਰਾ ਬਾਈ ਥੱਲੋਂ ਪੱਕਾ ਕਰ
ਲੈ ਵੀ ਇਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਹੈ ਸਾਡੇ ਫੌਜੀ ਵੀਰਾਂ ਦਾ, ਸਾਰੇ ਕਦੇ ਆਰਮੀ ਵਾਲੇ ਭਰਾਵਾਂ ਦਾ ਵੀ ਕਦੇ ਤਹਿ ਦਿਲ ਤੋਂ ਵੱਡਾ ਧੰਨਵਾਦ ਹੈ, ਜਿਨ੍ਹਾਂ ਵੀਰਾਂ ਨੇ ਸਾਨੂੰ ਅੱਜ ਦੇ ਇਸ ਵੱਡੇ ਕੱਪ ਦੇ ਲਈ ਜਿਹੜੀ ਕਦੇ ਓਡੋਮੋਸ ਦੀ ਜਿਹੜੀ ਸੇਵਾ ਕੀਤੀ ਹੈ ਭਰਾਵਾਂ ਸਾਡੇ ਨਾਲ, ਬਿਜਲੀ ਦੀ ਸੇਵਾ ਜਿਹੜੀ ਕੀਤੀ ਹੈ, ਬਹੁਤ ਵੱਡਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਕਦੇ ਫੌਜੀ ਭਰਾਵਾਂ ਦਾ, ਜਿਹੜੇ ਵੀਰ ਕਹਿੰਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ। ਸਾਰੇ ਸਤਿਕਾਰਯੋਗ ਵੀਰਾਂ ਦਾ ਤਹਿ ਦਿਲ ਤੋਂ ਵੱਡਾ ਧੰਨਵਾਦ ਹੈ। ਲੈ ਵੀ ਇਸ ਤੋਂ ਬਾਅਦ ਟੀਮਾਂ ਆਓ ਵੀਰੇ, ਥਾਂਦੇਵਾਲ ਦੀ ਬੀ ਟੀਮ ਤੇ ਸਗਰਾਣੇ ਦਾ ਮੈਚ ਹੋਣਾ ਇੱਕ ਨੰਬਰ ਗਰਾਊਂਡ 'ਚ ਜੀ। ਕੇਰੀਆਂ ਤੇ ਚੰਨੂ ਦੋ ਨੰਬਰ ਗਰਾਊਂਡ 'ਚ, ਤਿੰਨ ਨੰਬਰ ਗਰਾਊਂਡ 'ਚ ਆਓ ਜੀ ਖਾਰੇ ਦੀ ਏ ਟੀਮ ਤੇ ਹਰੀਕੇ ਕਲਾਂ ਬੀ, ਇਹਨਾਂ ਟੀਮਾਂ ਦਾ ਮੈਚ ਹੋਣਾ। ਤਿੰਨੋਂ ਗਰਾਊਂਡਾਂ ਦੇ ਮੈਚ ਜਿਹੜੇ ਅਸੀਂ ਬੋਲ ਦਿੱਤੇ ਆ, ਕੇਰੀਆਂ ਤੇ ਚੰਨੂ ਇਹ ਮੈਚ ਵੀਰੇ ਦੋ ਨੰਬਰ ਗਰਾਊਂਡ 'ਚ, ਸਗਰਾਣਾ ਤੇ ਥਾਂਦੇ ਵਾਲਾ ਬੀ ਇਹਨਾਂ ਟੀਮਾਂ ਦਾ ਮੈਚ, ਸਗਰਾਣਾ ਤੇ ਥਰਾਜ ਵਾਲਾ ਏ ਦਾ ਮੈਚ ਮੈਨੂੰ ਲੱਗਦਾ, ਥਰਾਜ ਵਾਲਾ ਏ ਤੇ ਨਾਲ ਸਗਰਾਣੇ ਦਾ ਮੈਚ ਹੈ ਇੱਕ ਨੰਬਰ ਗਰਾਊਂਡ 'ਚ। ਤਿੰਨ ਨੰਬਰ ਗਰਾਊਂਡ 'ਚ ਵੀਰੇ।
ਉਹ ਉੱਥੇ ਬੈਠ ਗਏ।
ਕਿਉਂ ਯਾਰ, ਇਹਨੂੰ ਇਹਨੂੰ ਲੈ ਜਾ। ਕੈਚ ਜਾਂਦਾ ਕਿ ਤੂੰ ਹੀ ਆ।
ਲੈ ਵੀ ਨਾਲ ਹੀ ਵੀਰੇ ਜਿਹੜੇ ਵੀਰ ਜਾਲ ਦੇ ਅੰਦਰ ਖੜੇ ਨੇ, ਕਿਰਪਾ ਕਰਕੇ ਜਿਹੜੇ ਵਾਧੂ ਵੀਰ ਨੇ ਉਹ ਕਿਰਪਾ ਕਰਕੇ ਜਾਲ ਤੋਂ ਬਾਹਰ ਹੋ ਜਾਓ, ਸਾਡੀ ਬੇਨਤੀ ਹੈ ਵੀਰੇ। ਬਹੁਤ ਬਹੁਤ ਧੰਨਵਾਦ ਹੋਵੇਗਾ। ਇਧਰਲੇ ਪਾਸੇ ਜਿੰਨੇ ਵੀ ਸਾਡੇ ਜਿਹੜੇ ਮਾਣ ਤੇ ਸਤਿਕਾਰ ਦੇ ਯੋਗ ਪਿੰਡ ਤੋਂ ਜਿਹੜੇ ਪਤਵੰਤੇ ਸੱਜਣ ਪੁੱਜੇ ਆ, ਸਾਰੇ ਵੀਰਾਂ ਦਾ ਤਹਿ ਦਿਲ ਤੋਂ ਵੱਡਾ ਧੰਨਵਾਦ ਜੀ। ਨਾਲ ਹੀ ਵੀਰੇ ਚੰਨੂ ਦੀ ਏ ਟੀਮ ਦਾ, ਚੰਨੂ ਦੀ ਏ ਟੀਮ ਦਾ ਕੋਈ ਵੀ ਖਿਡਾਰੀ ਸਾਨੂੰ ਆ ਕੇ ਮਿਲੇ ਜੀ। ਮੈਂ ਵੀ ਕਿਰਪਾ ਕਰਕੇ ਭਰਾ ਬਣ ਕੇ ਜਿਹੜੇ ਵੀਰ ਜਾਲ ਦੇ ਅੰਦਰ ਖੜੇ ਨੇ, ਇਹ ਸਾਡੀ ਪ੍ਰਬੰਧਕ ਵੀਰਾਂ ਵੱਲੋਂ ਜਿਹੜੀ ਰਿਕੁਐਸਟ ਹੈ, ਬੇਨਤੀ ਹੈ ਸਾਡੀ, ਤੁਸੀਂ ਸਾਡੇ ਬੜੇ ਮਾਣ ਤੇ ਸਤਿਕਾਰ ਦੇ ਯੋਗ ਹੋ। ਠੀਕ ਹੈ ਜੀ। ਉਧਰਲੇ ਪਾਸੇ ਭਰਾ ਸਾਡਾ ਰੋਕੂ ਬਿੰਦੀ ਤੇ ਨਾਲ ਇਧਰਲੇ ਪਾਸੇ ਮਾਨ ਸਨਮਾਨ ਜਿਹੜੇ ਕਿਤੇ ਦਿੱਤੇ ਜਾ ਰਹੇ ਆ ਭਰਾਵਾਂ ਸਾਡਿਆਂ ਨੂੰ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨੇ ਸਾਡੇ ਸਾਰੇ ਵੀਰਾਂ ਦੇ। ਹਾਂਜੀ,
ਹੈਲੋ ਬਾਈ ਜੀ, ਅਗਵਾਲ ਕਾਲਾ ਜਥੇਦਾਰ ਜੀ, ਪ੍ਰਧਾਨ ਜੀ ਆਇਓ।
ਬਾਈ ਸਾਡੀ ਕਮੇਟੀ ਵੱਲੋਂ, ਸਾਡੇ ਨਗਰ ਵੱਲੋਂ ਇਹ ਸਨਮਾਨ ਚਿੰਨ੍ਹ ਅਸੀਂ ਜੋ ਦਿੱਲੀ ਧਰਨੇ ਤੇ ਸਾਡੀਆਂ ਜਥੇਬੰਦੀਆਂ ਗਈਆਂ, ਹੁਣ ਵੀ ਗਈਆਂ, ਸਾਡੇ ਗੁਰਦੁਆਰਾ ਦੇ ਪ੍ਰਧਾਨ ਸਾਹਿਬ ਤੇ ਚਾਚਾ ਸੁੱਖਾ ਜੀ, ਇਹਨਾਂ ਨੂੰ ਅਸੀਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਦੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਸਾਡੇ ਚਾਚਾ ਅਕਬਾਲ ਸਿੱਧੂਪੁਰ ਜਥੇਬੰਦੀ ਦੇ ਪ੍ਰਧਾਨ, ਇਹਨਾਂ ਦਾ ਟਰੈਕਟਰ ਉੱਥੇ ਖਨੌਰੀ ਬਾਰਡਰ ਤੇ ਖੜਾ ਜੀ, ਇਹਨਾਂ ਦਾ ਵੀ ਵਿਸ਼ੇਸ਼ ਸਹਿਯੋਗ ਹੈ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਕੀਲੇ ਪ੍ਰਧਾਨ ਆ ਜਾ ਸਾਡੇ ਹਰਦੀਪ ਸਿੰਘ ਕੀਲਾ ਪ੍ਰਧਾਨ ਜੀ, ਇਹਨਾਂ ਦੀ ਦੁੱਧ ਦੀ ਸੇਵਾ ਜੀ।
ਲੈ ਵੀ ਵਰਿੰਦਰ, ਕੌਣ ਜਿੱਤ ਗਿਆ ਦੋ ਚੋਂ? ਚੌਣਾ, ਚੌਣੇ ਦੀ ਟੀਮ ਜਿੱਤ ਗਈ, ਨੋਟ ਕਰ ਲਓ ਜੀ, ਚੌਣੇ ਵਾਲੇ ਮੁੰਡੇ ਜਿੱਤ ਗਏ। ਆਓ ਜੀ, ਚੰਨੂ ਦੀ ਏ ਟੀਮ ਤੇ ਕੇਰੀਆਂ।
ਹਾਂ ਆ ਜਾ ਕੀਲਾ ਪ੍ਰਧਾਨ, ਇਹਦਾ ਦੁੱਧ ਦੀ ਸੇਵਾ ਜੀ ਸਾਡੇ ਟੂਰਨਾਮੈਂਟ ਤੇ, ਇਹਨਾਂ ਦਾ ਬਹੁਤ ਸਹਿਯੋਗ ਹੈ ਸਾਡੇ ਵੱਡੇ ਭਰਾ ਕੁਲਦੀਪ ਸਿੰਘ ਕੀਲਾ ਜੀ ਦਾ, ਬਹੁਤ ਬਹੁਤ ਧੰਨਵਾਦ ਜੀ। ਚਾਚਾ ਲਖਵਿੰਦਰ ਆਈ ਮੜਾ, ਚਾਚਾ ਸਾਡਾ ਲਖਵਿੰਦਰ ਜੀ, ਇਹਨਾਂ ਦਾ ਬੇਟਾ ਰਵੀ ਕੈਨੇਡਾ, ਰਪ੍ਰੀਤ ਕੈਨੇਡਾ ਸੌਰੀ, ਇਹਨਾਂ ਦਾ ਸਾਨੂੰ ਵਾਲੀਬਾਲ ਕਮੇਟੀ ਬਹੁਤ ਵੱਡਾ ਸਹਿਯੋਗ ਹੈ ਜੀ, ਇਹਨਾਂ ਬਹੁਤ ਧੰਨਵਾਦ ਕਰਦੇ ਅਸੀਂ। ਇਹ ਆਪਣਾ ਸਨਮਾਨ ਚਿੰਨ੍ਹ ਲੈਣ ਜੀ ਲਖਵਿੰਦਰ ਸਿੰਘ ਜੀ। ਰਪ੍ਰੀਤ ਕੈਨੇਡਾ, ਇਹਨਾਂ ਨੇ ਸਾਨੂੰ ਇਕਵੰਜਾ ਸੌ ਰੁਪਏ ਦਾ ਮਾਣ ਦਿੱਤਾ ਜੀ, ਬਹੁਤ ਬਹੁਤ ਧੰਨਵਾਦ। ਬਾਜੀ ਆ ਜਾਓ, ਆ ਜਾਓ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਇੱਕ ਜਿਹੜੇ ਭਰਾ ਸਾਡੇ ਰਹਿ ਗਏ ਸ਼ੇਰਬਾਜ਼ ਕੈਨੇਡਾ, ਉਹਨਾਂ ਦੇ ਫਾਦਰ ਸਾਹਿਬ ਜੀ ਕਿਤੇ ਇੱਥੇ ਨੇੜੇ ਹੋਣ ਤਾਂ ਸਾਡੇ ਕੋਲ ਪਹੁੰਚ ਕਰਨਾ, ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣਾ ਸੀ। ਇੱਕ ਮਨਿੰਦਰ ਸਿੰਘ ਫੌਜੀ ਕੈਨੇਡਾ ਢਾਣੀ ਵਾਲੇ ਆਪਣੇ ਜੀ, ਇਹ ਮੁੰਡਾ ਵੀ ਜੇ ਨੇੜੇ ਹੋਵੇ ਤਾਂ ਇਹਨਾਂ ਦਾ ਕੋਈ ਪਰਿਵਾਰ ਦਾ ਜੀ ਤਾਂ ਸਾਨੂੰ ਪਹੁੰਚ ਕਰੇ ਸਾਡੇ ਕੋਲ ਜੀ। ਇੱਕ ਰਵੀ ਕੈਨੇਡਾ ਜੀ, ਫੱਤਾ ਡੇਅਰੀ ਵਾਲਾ ਸਾਡਾ ਬਾਈ ਵੱਡਾ, ਉਹਨਾਂ ਦਾ ਭਰਾ ਰਵੀ ਕੈਨੇਡਾ, ਇਹ ਵੀ ਸਾਡੇ ਕੋਲ ਪਹੁੰਚਣ ਜੀ। ਇੱਕ ਬੇਅੰਤ ਸਿੰਘ ਲਾਲੀ ਨੰਬਰਦਾਰ, ਸਿਮਰਜੀਤ ਕੈਨੇਡਾ ਜੀ ਢਿੱਲੋਂ, ਇਹ ਵੀ ਸਾਡੇ ਕੋਲ ਪਹੁੰਚੇ। ਡਾਕਟਰ ਪ੍ਰਗਟ ਸਿੰਘ ਜੀ, ਇਹਨਾਂ ਦੇ ਬਹੁਤ ਸਹਿਯੋਗ ਹੈ ਸਾਨੂੰ। ਦਿਲਬਾਗ ਸਿੰਘ ਬਾਗੀ ਤੇ ਸ਼ੈਂਪੂ ਦੌਰ ਜੀ, ਇਹਨਾਂ ਵਿੱਚੋਂ ਕੋਈ ਵੀ ਭਰਾ ਜੇ ਸਾਡੀ ਆਵਾਜ਼ ਸੁਣਦਾ ਸਾਡੇ ਕੋਲ ਪਹੁੰਚ ਕਰੇ ਤੇ ਆਪਾਂ ਸਮਾਨ ਚਿੰਨ੍ਹ ਲੈ ਕੇ ਜਾਵੇ ਬਾਈ ਜੀ। ਧੰਨਵਾਦ ਬਾਈ ਜੀ ਸਾਰੇ ਭਰਾਵਾਂ ਦਾ।
ਹੈਲੋ ਮਿੰਦੂ ਬਾਈ ਸਟੇਜ ਤੇ ਵੇਲੇ ਮਿੰਦੂ।
ਟਿਉਣੇ ਦੀ ਟੀਮ ਜਿੱਤ ਗਿਆ ਸੂਰਜ, ਕਰੋ ਨੋਟ। ਟਿਉਣੇ ਵਾਲੇ ਰੈਫਰੀ ਅਨਮੋਲ। ਦੋ ਨੰਬਰ ਦਾ ਮੈਚ ਬੋਲੋ ਜੀ। ਉਧਰ ਵਿਸ਼ੇਸ਼ ਕੋਟ ਭਾਈ ਸਾਡਾ ਵੀਰ ਵੱਡਾ ਪ੍ਰਮੋਟਰ ਹੈ ਸਾਡੀ ਖੇਡ ਦਾ, ਉਹ ਵੀ ਆਸਟ੍ਰੇਲੀਆ ਤੋਂ ਲਾਈਵ ਜੁੜਿਆ ਹੋਇਆ ਹੈ। ਅੱਜ ਬਹੁਤ ਵੱਡੀ ਟੀਮ ਉਤਾਰੀ ਹੈ ਇਹਨਾਂ ਗਰਾਊਂਡਾਂ ਦੇ ਵਿੱਚ। ਸੂਰਜੀ ਦੋ ਦਾ ਬੋਲੀਏ ਮੈਚ ਆਪਾਂ,
ਹੈਲੋ। ਥਾਂਦੇ ਵਾਲਾ ਏ, ਸੰਗਰਾਣਾ ਬੀ,
ਦੋ ਦਾ ਮੈਚ ਹੈ ਜੀ ਇਹ।
ਕੋਠੇ ਸਪੂਰਾ ਸਿੰਘ ਬੋਦੀਵਾਲਾ, ਬਾਰੇਕਾ ਰਾਮਕੋਟ, ਸੁਖਲੱਦੀ, ਸੋਥਾ ਦੇ ਝਬੇਲ ਵਾਲੀ। ਬਈ ਜੀ ਇਹਨਾਂ ਟੀਮਾਂ ਦੇ ਇੱਕ ਇੱਕ ਪਲੇਅਰ ਸਾਨੂੰ ਸਟੇਜ ਤੇ ਸੰਪਰਕ ਕਰੇ ਜੀ।
ਹੈਰੀ ਸਾਡਾ ਫੁੱਟਬਾਲ ਦਾ ਖਿਡਾਰੀ ਤੇ ਤਾਇਆ ਜਸਵਿੰਦਰ ਸਿੰਘ ਛਿੰਦਾ ਜੀ ਤੇ ਜਸਵੰਤ ਪੀ ਪੀਬੀ ਜੀ, ਇਹ ਦੋਨੇ ਤਿੰਨੇ ਤਾਇਆ ਜੀ ਤੁਸੀਂ ਵੀ ਆਇਓ ਜੀ, ਆਇਓ ਸਟੇਜ ਤੇ ਬੈਠੋ ਜੀ। ਸਾਡੇ ਫੁੱਟਬਾਲ ਦੇ ਖਿਡਾਰੀ ਦਾ ਬਹੁਤ ਸਹਿਯੋਗ ਹੈ ਸਾਨੂੰ। ਸਾਰੇ ਜਾਣੇ ਬਾਈ ਜੀ ਸਟੇਜ ਤੇ ਆਓ। ਤੁਹਾਡਾ ਇੱਥੇ ਪਹੁੰਚੇ ਤੇ ਬਹੁਤ ਬਹੁਤ ਧੰਨਵਾਦ ਜੀ। ਬਾਈ ਨਛੱਤਰ ਰੁੜਾਲੀ ਤੋਂ ਕਿੱਥੇ ਆ? ਛੇਤੀ ਛੇਤੀ ਸਟੇਜ ਤੇ ਸੰਪਰਕ ਕਰੇ, ਉਹਨਾਂ ਦੇ ਘਰੋਂ ਫੋਨ ਆਇਆ ਬਾਈ, ਛੇਤੀ ਸਟੇਜ ਤੇ ਆਵੇ ਬਾਈ, ਨੇ ਚੱਲਿਆ ਭਾਗ ਸਾਨੂੰ ਅਗਲੇ।
ਲੈ ਵੀ ਟੀਮਾਂ ਆਓ ਵੀਰੇ, ਦੋ ਨੰਬਰ ਗਰਾਊਂਡ 'ਚ ਮੈਂ ਬੱਦਰ ਤੇ ਖੋਖਰ ਦੀ ਟੀਮ ਦਾ ਮੈਚ ਹੈ ਵੀਰੇ, ਦੋ ਨੰਬਰ ਗਰਾਊਂਡ 'ਚ। ਆਓ ਜੀ ਮਹਾਬੱਦਰ ਤੇ ਖੋਖਰ ਵਾਲੇ ਮੁੰਡੇ ਆ ਜਾਓ ਜਲਦੀ ਦੇ ਨਾਲ, ਬਹੁਤ ਤਕੜਾ ਮੈਚ ਖੇਡਿਆ ਜਾਣਾ ਹੈ ਮਹਾਬੱਦਰ ਤੇ ਖੋਖਰ। ਟੀਮਾਂ ਨੂੰ ਬੇਨਤੀ ਹੈ ਮੇਰੀ ਵੀ ਆਪਾਂ ਸਾਥ ਦਈਏ, ਕਿਉਂਕਿ ਉਧਰ ਮਾਣ ਸਨਮਾਨ ਵੀ ਬੜੇ ਜ਼ਰੂਰੀ ਹੈ। ਮਹਾਬੱਦਰ ਤੇ ਖੋਖਰ ਦੀਆਂ ਟੀਮਾਂ ਜਲਦੀ ਦੇ ਨਾਲ ਦੋ ਨੰਬਰ ਗਰਾਊਂਡ 'ਚ ਰਿਪੋਰਟ ਕਰੋ। ਗਰਾਊਂਡ ਆਪਣਾ ਖਾਲੀ ਹੋ ਚੁੱਕਿਆ ਹੈ। ਖੋਖਰ ਤੇ ਮਹਾਬੱਦਰ ਦੀਆਂ ਟੀਮਾਂ। ਲੈ ਕਿਹੜੀ ਟੀਮ ਆ ਗਈ? ਮਹਾਬੱਦਰ ਆ ਗਈ, ਆ ਚੁੱਕੇ ਜਾਂ ਖੋਖਰ ਵਾਲੇ ਮੁੰਡੇ ਆਏ ਐ? ਮਹਾਬੱਦਰ ਤੇ ਖੋਖਰ ਦੀਆਂ ਟੀਮਾਂ ਜਿੱਥੇ ਬਾਤ ਰਹੀਆਂ, ਜਲਦੀ ਦੇ ਨਾਲ ਦੋ ਨੰਬਰ ਗਰਾਊਂਡ 'ਚ ਆ ਜਾਓ। ਲੈ ਵੀ ਅਗਲੇ ਮੈਚ ਵੀ ਕਿਹੜੇ ਵਾਲਾ ਬੋਲਦੀ ਇੱਕ ਤੇ ਤਿੰਨ ਦੇ ਕਿਹੜੇ ਕਿਹੜੇ ਹੋਣਗੇ, ਟੀਮਾਂ ਨੇੜੇ ਆ ਜਾਣਗੀਆਂ। ਸੂਰਜੀ ਅਗਲੇ ਮੈਚ ਵੀ ਬੋਲਦੀ ਆਪਾਂ।
ਓਏ ਉਹ ਆਕਾਸ਼ ਨੂੰ ਘੱਲ ਯਾਰ।
ਹੈਲੋ, ਲੈ ਵੀ ਬਾਈ ਮਾਂ ਬੱਦਰ ਤੇ ਖੋਖਰ ਵਾਲੇ ਮੁੰਡੇ ਆਓ ਜੀ ਦੋ ਨੰਬਰ ਗਰਾਊਂਡ 'ਚ। ਖੋਖਰ ਤੇ ਮਹਾਬੱਦਰ ਦਾ ਮੈਚ ਹੈ ਵੀਰੇ। ਇਸ ਤੋਂ ਬਾਅਦ ਸਗਰਾਣਾ ਤੇ ਥਰਾਜ ਵਾਲਾ ਏ। ਬਈ ਤੇ ਵਾਲਾ ਮੈਚ ਕਰਾਈ ਅਨਮੋਲ ਅਨਕੋਲ ਸੋਨੋ ਟੀਮਾਂ ਆ ਗਈਆਂ, ਸਿਆਣੇ ਐ, ਪੜ੍ਹੇ ਲਿਖੇ ਮੁੰਡੇ ਐ, ਚਲਾਈਏ ਮੈਚ, ਫੜ ਲਈਏ ਬਾਲ ਆਪਾਂ। ਬਈ ਟਾਸ ਕਰੋ ਮਾਂ ਬੱਦਰ ਤੇ ਖੋਖਰ ਦੀਆਂ ਟੀਮਾਂ ਜੀ, ਦੋਨੋਂ ਟੀਮਾਂ ਆ ਗਈਆਂ। ਬਹੁਤ ਬਹੁਤ ਧੰਨਵਾਦ ਹੈ ਦੋਨੋਂ ਟੀਮਾਂ ਦਾ। ਬੇਨਤੀ ਹੈ ਮੇਰੀ, ਦੋਨੋਂ ਟੀਮਾਂ ਦੇ ਖਿਡਾਰੀ ਟਾਸ ਕਰ ਲੈਣਗੇ। ਜਿਹੜੇ ਵੀਰ ਜਾਲ ਦੇ ਅੰਦਰ ਖੜੇ ਆ, ਜਿਨ੍ਹਾਂ ਦਾ ਕੋਈ ਕੰਮ ਨਹੀਂ, ਉਹ ਕਿਰਪਾ ਕਰਕੇ ਜਾਲ ਤੋਂ ਬਾਹਰ ਆ ਜਾਓ। ਜਾਲ ਇੱਕ ਪਿਆਰ ਦੀ ਦੀਵਾਰ ਹੈ ਆਪਣੇ ਵਿਚਕਾਰ। ਜਿਹੜੇ ਵੀਰਾਂ ਦਾ ਕੋਈ ਕੰਮ ਨਹੀਂ, ਉਹ ਜਾਲ ਤੋਂ ਬਾਹਰ ਹੋ ਜਾਣਗੇ ਜੀ। ਲੈ ਵੀ ਇਸ ਤੋਂ ਬਾਅਦ ਵੀਰੇ ਟੀਮਾਂ ਆਓ ਜੀ, ਸਗਰਾਣਾ ਤੇ ਥਰਾਜ ਵਾਲਾ ਇਹ ਇੱਕ ਨੰਬਰ ਗਰਾਊਂਡ 'ਚ, ਖੋਖਰ ਤੇ ਮਾਂ ਬੱਦਰ ਦੋ ਨੰਬਰ ਗਰਾਊਂਡ 'ਚ। ਅਗਲਾ ਮੈਚ ਵੀ ਬੋਲ ਦੋ ਜੀ, ਦੋ ਦਾ ਤੇ ਚੱਲਣ ਲੱਗਿਆ ਮੈਚ। ਅਗਲਾ ਮੈਚ ਵੀ ਦੋ ਦਾ ਪਹਿਲੇ ਬੋਲ ਦਈਏ ਤੇ ਇੱਧਰ ਤਿੰਨ ਦਾ ਮੈਚ ਵੀ ਬੋਲੋ ਜੀ। ਠੀਕ ਹੈ ਜੀ। ਲੈ ਵੀ ਇਸ ਤੋਂ ਬਾਅਦ ਵੀਰੇ ਹਰਰਾਏਪੁਰ ਦੀ ਬੀ ਟੀਮ ਤੇ ਬੁੜਾ ਗੁੱਜਰ ਤਿੰਨ ਨੰਬਰ ਗਰਾਊਂਡ 'ਚ। ਇੱਕ ਥਰਾਜ ਵਾਲਾ ਬੀ ਦਾ ਮੈਚ ਜਿਹੜਾ ਭੁੱਟੀ ਵਾਲਾ ਨਾਲ ਰਹਿੰਦਾ, ਉਹ ਤਿਆਰ ਹੈ ਟੀਮਾਂ, ਉਹ ਵੀ ਬੋਲਦੇ ਕਿਹੜੇ ਗਰਾਊਂਡ 'ਚ ਬੋਲਣਾ। ਉਹ ਫਿਰ ਇਸ ਤੋਂ ਉੱਪਰਲਾ ਕਰਾ ਦਾਂਗੇ ਆਪਾਂ ਜਦੋਂ ਜੀ ਕਰਿਆ। ਤਿਆਰ ਹੈ ਦੋਨੋਂ ਟੀਮਾਂ। ਸਗਰਾਣੇ ਦੀ ਟੀਮ ਅਤੇ ਥਰਾਜ ਵਾਲਾ ਏ। ਇਸ ਤੋਂ ਬਾਅਦ ਇੱਕ ਨੰਬਰ ਗਰਾਊਂਡ ਜੀ। ਆ ਚਲਾਈਏ ਜੀ ਮੈਚ ਆਪਾਂ, ਮਾਂ ਬੱਦਰ ਤੇ ਖੋਖਰ ਦਾ ਮੈਚ। ਹਰਰਾਏਪੁਰ ਦੀ ਬੀ ਟੀਮ ਤੇ ਬੁੜਾ ਗੁੱਜਰ ਤਿੰਨ ਨੰਬਰ ਗਰਾਊਂਡ ਤੇ। ਇਸ ਤੋਂ ਬਾਅਦ ਮੁੰਡੇ ਜਿਹੜੇ ਤਿਆਰ ਬਰ ਤਿਆਰ ਰਹਿਣਗੇ। ਹਰਰਾਏਪੁਰ ਦੀ ਬੀ ਟੀਮ ਤੇ ਬੁੜਾ ਗੁੱਜਰ ਦਾ ਮੈਚ ਹੋਣਾ ਵੀਰੇ ਤਿੰਨ ਨੰਬਰ ਗਰਾਊਂਡ 'ਚ। ਆਓ ਜੀ, ਡੇਰਾ ਹਰਰਾਏਪੁਰ ਤੇ ਬੂੜਾ ਗੁੱਜਰ ਬਹੁਤ ਤਕੜਾ ਮੈਚ ਹੋਵੇਗਾ ਅੱਜ ਦੇ ਦਿਨ ਦਾ। ਜਲਦੀ ਦੇ ਨਾਲ ਬੇਨਤੀ ਹੈ ਮੇਰੀ, ਦੋਨੋਂ ਟੀਮਾਂ ਨੂੰ ਗਰਾਊਂਡ ਦੇ ਲਾਗੇ ਆ ਜਾਣਗੀਆਂ। ਹਰਰਾਏਪੁਰ ਤੇ ਬੂੜਾ ਗੁੱਜਰ ਦੇ ਖਿਡਾਰੀ ਜਲਦੀ ਦੇ ਨਾਲ ਗਰਾਊਂਡ ਦੇ ਨੇੜੇ ਆ ਜਾਣਗੇ।
ਹੈਲੋ ਬਾਈ ਜੀ, ਤਿਉਣਾ ਦਾ ਇੱਕ ਪਲੇਅਰ ਸਾਨੂੰ ਸਟੇਜ ਤੇ ਆ ਕੇ ਸੰਪਰਕ ਕਰੇ ਤਿਉਣਾ।
ਵਧੀਆ, ਤੂੰ ਸੁਣਾ।
ਉਧਰ ਲਾਈਵ ਚਲਾਈ ਬੈਠਾ।
ਮੈਂ ਮੈਂ ਤੁਹਾਡੇ ਵਾਲਾ ਕਰਨਾ ਸੀ, ਉਦੋਂ ਅਸੀਂ ਭੱਜ ਗਏ ਬਾਹਰ।
ਮਿਲੋ ਜੀ, ਤਿਉਣੇ ਵਾਲੇ ਮੁੰਡੇ ਜਿੱਤ ਗਏ ਆ, ਦੂਜੇ ਰਾਊਂਡ 'ਚ ਪੁੱਜ ਗਏ ਐ।
ਆਪਣਾ ਵੀ ਕਰਨਾ ਸੀ ਟੂਰਨਾਮੈਂਟ ਦਾ ਸਾਰਾ, ਉਦੋਂ ਅਸੀਂ ਬਾਹਰ ਜਾ ਵੜੇ।
ਤੇ ਤਿਉਣੇ ਵਾਲੇ ਮੁੰਡਿਆਂ ਨੂੰ ਬੇਨਤੀ ਵੀ ਇੱਕ ਜਣਾ ਜ਼ਰੂਰ
ਮੈਂ ਫਿਰ ਆਹ ਤਾਂ ਕਰ ਦਗੇ।
ਕਿੱਥੇ ਸੀਗਾ ਤੂੰ ਮੈਂ
ਸੰਪਰਕ ਬਣਾਇਓ ਪ੍ਰਬੰਧਕਾਂ ਦੇ ਨਾਲ।
ਉਦੋਂ ਗੁਜਰਾਤ ਸੀਗੇ, ਗੁਜਰਾਤ ਗਏ ਸੀ ਮੈਂ ਤੇ ਗੁਜਰਾਤ ਗਏ ਸੀ ਗੁਜਰਾਤ।
ਬਾਈ ਜੀ, ਇੱਕ ਥਾਂਦੇ ਵਾਲਾ ਏ, ਸੰਗਰਾਣਾ ਬੀ, ਇਹ ਵੀ ਟੀਮਾਂ ਬਾਈ ਸਾਡੇ ਨਾਲ ਸਟੇਜ ਤੇ ਆ ਕੇ ਸੰਪਰਕ ਕਰਨ ਜੀ।
ਮੈਂ ਤੇ ਹਰਮੀਤ ਗੁਜਰਾਤ ਗਏ ਸੀ, ਗੁਜਰਾਤ ਚ।
ਥਾਂਦੇ ਵਾਲਾ ਏ ਤੇ ਸੰਗਰਾਣਾ ਬੀ।
ਕਿਹੜੇ ਉਹ ਆਪਣੇ ਨੇ ਵਾਕਓਵਰ ਹੀ ਦੇ ਕੇ ਉਹਨਾਂ ਨੂੰ ਪਹਿਲਾ ਮੈਚ ਸੀਗਾ, ਉਧਰੋਂ ਛੱਡ ਗਏ ਇਹ।
ਹਾਂ,
ਹੁਣ ਅਗਲਾ ਮੈਚ ਆ, ਇਹ ਤੋਂ ਬਾਅਦ ਚੋਂ ਆਉਣਾ।
ਕਿਉਂ ਆਪਣੇ ਵਾਲੇ
ਬਾਈ ਜੀ ਫੁੱਟਬਾਲ ਖਿਡਾਰੀ ਜਸਵੰਤ, ਸਾਡੇ ਪਿੰਡ ਦਾ ਸਟਾਰ ਖਿਡਾਰੀ ਫੁੱਟਬਾਲ ਦਾ ਜਸਵੰਤ ਸਟੇਜ ਤੇ ਆਵੇ,
ਖੇਡਿਆ ਹੀ ਨਹੀਂ ਬੀ ਵਾਲੇ। ਹੋਰ
ਚਲਾ ਚਲਾ।
ਬੈਠ ਤੂੰ, ਮੈਂ ਆ ਮੈਂ ਆ ਵੇਖ ਲਾ, ਮੈਂ ਆ ਗਿਆ, ਆ ਗਿਆ, ਆਏ ਆ ਗਿਆ, ਮੈਂ ਆ ਕਰ ਲਾਂ, ਤੂੰ ਬੈਠ।
ਕਮੇਟੀ ਵੱਲੋਂ ਉਸ ਨੂੰ ਸਨਮਾਨਿਤ ਕੀਤਾ ਜਾਣਾ ਜੀ। ਬਾਈ ਜਸਵੰਤ।
ਉਹ ਹੈਰੀ ਹੋਰੀ ਹੈਗੇ।
ਬੱਬੂ ਬਹੁਤ ਸੋਹਣੇ ਮੁਕਾਬਲੇ ਖੇਡੇ ਜਾ ਰਹੇ ਆ। ਲੈ ਵੀ ਥਰਾਜ ਵਾਲਾ ਤੇ ਭੁੱਟੀ ਵਾਲਾ ਦਾ ਕਰਾ ਦੀ ਮੈਚ, ਉਹ ਟੀਮਾਂ ਤਿਆਰ ਹੈ। ਹਰ ਰਾਏਪੁਰ ਤੋਂ ਪਹਿਲਾਂ ਸੂਰਜੋ ਕਰਾ ਦੀ ਮੈਚ।